ਪੂਰਾ ਇਕੱਠ ਹੈ ਔਰ ਤੁਸੀਂ ਦੇਖੋ, ਲੋਕ ਟਰਾਲੀਆਂ ਟਰੈਕਟਰਾਂ ਤੇ ਆਪ ਮੁਹਾਰੇ ਆ ਰਹੇ ਨੇ। ਔਰ ਕਾਂਗਰਸ ਪਾਰਟੀ ਹੈ ਜਿਨ੍ਹਾਂ ਗਰੀਬਾਂ ਗਰੀਬਾਂ ਲਈ ਇਹ ਕਾਨੂੰਨ ਲੈ ਕੇ ਆਂਦਾ ਸੀ ਦੋ ਹਜ਼ਾਰ ਚਾਰ 'ਚ ਸੌ ਦਿਨ ਦਾ, ਔਰ ਬੀਜੇਪੀ ਦੀ ਸਰਕਾਰ ਨੇ ਇਹ ਕਾਨੂੰਨ ਨੂੰ ਤੋੜ ਕੇ ਕਾਲਾ ਕਾਨੂੰਨ ਲਿਆਂਦਾ ਬਿਨਾਂ ਗਰੰਟੀ ਤੋਂ। ਔਰ ਉਸ ਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਰਾਹੁਲ ਗਾਂਧੀ ਦੇ, ਖੜਗੇ ਸਾਹਿਬ ਦੇ ਨਿਰਦੇਸ਼ਾਂ ਤੇ ਇਹ ਜਿਹੜਾ ਕਾਲਾ ਕਾਨੂੰਨ ਨਰੇਗਾ ਦਾ ਲਿਆਂਦਾ, ਇਹਨੂੰ ਰੱਦ ਕਰਾਉਣ ਵਾਸਤੇ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਔਰ ਮੈਨੂੰ ਬੜਾ ਅਫਸੋਸ ਹੋਇਆ ਜਿੱਥੇ ਸੈਂਟਰ ਦੀ ਸਰਕਾਰ ਨੇ ਕਾਲਾ ਕਾਨੂੰਨ ਲਿਆਂਦਾ, ਇਹਨੂੰ ਰੱਦ ਕਰਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਔਰ ਸਟੇਟ ਦੀ ਸਰਕਾਰ ਨੇ ਅੱਜ ਮੈਂ ਮੈਨੂੰ ਬੜਾ ਦੁੱਖ ਹੋਇਆ, ਮਦਦ ਤਾਂ ਸਾਡੀ ਕੀ ਕਰਨੀ ਸੀ, ਪਿੰਡਾਂ 'ਚ ਗੁੰਮਰਾਹ ਕਰਕੇ ਰੋਕਿਆ ਗਿਆ ਕਿ ਰੈਲੀ 'ਚ ਇਕੱਠ ਨਾ ਹੋ ਜੇ। ਗੱਲ ਇਹ ਹੈ, ਰੈਲੀ ਸਾਡੀ ਕੋਈ ਅਜੇ ਵੋਟਾਂ ਦੀ ਨਹੀਂ ਹੈ ਮਾਨ ਸਾਹਿਬ, ਨਾ ਕੋਈ ਇਲੈਕਸ਼ਨ ਹੋ ਰਹੀ ਹੈ। ਅਸੀਂ ਰੈਲੀ ਕੀਤੀ ਆ ਇਹ ਗਰੀਬਾਂ ਦੇ ਹਿੱਤਾਂ ਲਈ। ਬੀਜੇਪੀ ਨੇ, ਮੋਦੀ ਸਾਹਿਬ ਨੇ ਗਰੀਬਾਂ ਦੇ ਪੇਟ ਤੇ ਲੱਤ ਮਾਰੀ ਆ, ਉਹਦਾ ਵਿਰੋਧ ਕਰ ਰਹੇ ਆ। ਔਰ ਸਟੇਟ ਦੀ ਸਰਕਾਰ ਦਾ ਚਾਹੀਦਾ ਸੀ ਸਗੋਂ ਸਾਡੀ ਮਦਦ ਕਰਨੀ ਚਾਹੀਦੀ ਸੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗਰੀਬਾਂ ਦੇ ਫੰਕਸ਼ਨ ਦੇ ਵਿੱਚ ਗਰੀਬਾਂ ਦੀ ਮਦਦ ਲੈ ਕੇ ਲੋਕਾਂ ਸਗੋਂ ਉਹਨੂੰ ਹੱਲਾਸ਼ੇਰੀ ਦੇ ਕੇ ਇੱਥੇ ਭੇਜਣਾ ਚਾਹੀਦਾ ਸੀ। ਮੈਨੂੰ ਅਫਸੋਸ ਹੈ ਕਿ ਪਿੰਡਾਂ ਨੂੰ, ਪੰਚਾਇਤਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਆਉਣ ਤੋਂ ਰੋਕਿਆ ਵੀ ਗਿਆ।